ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ, ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ?
ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕਮਲ ਕੌਰ ਭਾਬੀ ਦਾ ਮਾਮਲਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਹੁਣ ਇੱਕ ਹੋਰ ਡਰਾਮਾ ਸਾਹਮਣੇ ਆਇਆ, ਜਿਸ ਦੇ ਵਿੱਚ ਕਮਲ ਕੌਰ ਦੇ ਜੋ ਕੁਝ ਹੋਇਆ ਸੀ, ਜੋ ਦਿਨ 2-3 ਦਿਨ ਤੋਂ ਚਾਹੇ ਮੀਡੀਆ ਹੋਵੇ ਪੰਜਾਬ ਦਾ, ਚਾਹੇ ਹੋਵੇ ਦਿੱਲੀ ਦਾ ਮੀਡੀਆ, ਸਭ ਦੇ ਉੱਤੇ ਕਮਲ ਕੌਰ ਛਾਈ ਹੋਈ ਸੀ ਤੇ ਚਾਹੇ ਹੋਵੇ ਸੋਸ਼ਲ ਮੀਡੀਆ, ਹਰ ਇੱਕ ਪਾਸੇ ਕਮਲ ਕੌਰ ਤੇ ਉਸਦੇ ਕਤਲ, ਉਸ ਦੀਆਂ ਜਿਹੜੀਆਂ ਆਡੀਓ ਵੀਡੀਓ ਸਾਹਮਣੇ ਆ ਰਹੀਆਂ ਸਨ। ਪਰ ਹੁਣ ਜਿਹੜੀ ਚੀਜ਼ ਸਾਹਮਣੇ ਆਈ ਆ, ਤੁਹਾਨੂੰ ਦੱਸ ਦਿੰਨੇ ਆ ਕਿ ਹੁਣ ਇੱਕ ਹੋਰ ਵੱਡਾ, ਇਹ ਸਾਰੀ ਘਟਨਾ ਦੇ ਵਿੱਚ ਇੱਕ ਹੋਰ ਟਵਿਸਟ ਆ ਗਿਆ ਏ। ਕਮਲ ਕੌਰ ਜਿਉਂਦੀ ਨਿਕਲੀ ਆ। ਹਾਂਜੀ, ਤੁਸੀਂ ਸਹੀ ਸੁਣਿਆ, ਜਿਹੜੀ ਉਹਨੇ ਆਡੀਓ ਬੋਲੀ ਆ, ਉਹ ਕਮਲ ਕੌਰ ਵੱਲੋਂ ਹੀ ਬਣਾਈ ਗਈ ਆਡੀਓ ਆ, ਉਹ ਲਾਈਵ ਹੋਈ ਆ। ਤੇ ਤੁਹਾਨੂੰ ਦੱਸ ਦਿੰਨੇ ਆ, ਪਹਿਲਾਂ ਜਿਹੜੀ ਪੁਲਿਸ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਕਤਲ ਕਰਨ ਤੋਂ ਬਾਅਦ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਉਹ ਦੇਸ਼ ਨੂੰ ਛੱਡ ਗਏ ਤੇ ਉਹ UAE ਵਿੱਚ ਚਲੇ ਗਏ ਆ। ਹਾਲਾਂਕਿ ਜਿਹੜੇ ਨਾਲ ਦੇ ਸਿੰਘ ਆ, ਉਹ ਜ਼ਰੂਰ ਗ੍ਰਿਫਤਾਰ ਸੀ, ਉਹਨਾਂ ਦਾ ਰਿਮਾਂਡ ਹੋਇਆ, ਪੁਲਿਸ ਨੇ ਸਾਰੀ ਗੱਲ ਦੱਸੀ, ਪਰ ਇਹ ਸਭ ਸੁਣ ਕੇ ਕਿਸੇ ਦੇ ਵੀ ਇਹ ਸੱਚ ਜਿਹੜਾ ਮੂੰਹੋਂ ਨਹੀਂ ਉਤਰ ਰਿਹਾ। ਹਰ ਕੋਈ ਕਹਿ ਰਿਹਾ ਕਿ ਪੁਲਿਸ ਨੇ ਫਿਰ ਇਹ ਸਭ ਕੁਝ ਕਿਉਂ ਕੀਤਾ? ਜੇਕਰ ਅਜਿਹਾ ਹੋਇਆ ਸੀ, ਜੇਕਰ ਕਮਲ ਕੌਰ ਡਰਾਮਾ ਕਰ ਰਹੀ ਸੀ, ਕਿ ਪੁਲਿਸ ਨੂੰ ਵੀ ਉਸ ਦੀ ਜਿਹੜੀ ਸਾਜ਼ਿਸ਼ ਆ, ਉਸ ਦਾ ਪਤਾ ਨਹੀਂ ਲੱਗਾ। ਪਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਸਾਰਾ ਕੁਝ ਜੋ ਵੀ ਕੀਤਾ, ਇਹ ਫੇਕ ਆ। ਕਮਲ ਕੌਰ ਦੀ ਇਹ ਪੁਰਾਣੀ ਵੀਡੀਓ ਆ, ਕਮਲ ਕੌਰ ਵਾਕਿਆ ਹੀ ਮਰ ਚੁੱਕੀ ਆ।